ਇਤਿਹਾਸਿਕ ਅਤੇ ਧਾਰਮਿਕ ਸ਼ਹਿਰ ਬਟਾਲਾ ਦੀਆਂ ਸੜਕਾਂ ਅਤੇ ਮੁਹੱਲਿਆਂ 'ਚ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਣ ਕਾਰਨ ਜਿੱਥੇ ਸਥਾਨਕ ਲੋਕਾਂ ਅਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਨਾਲ ਹੀ ਇਹ ਕੂੜੇ ਦੇ ਢੇਰ ਭਿਆਨਕ ਬਿਮਾਰੀਆਂ ਨੂੰ ਵੀ ਸੱਦਾ ਦੇ ਰਹੇ ਹਨ। ਅੱਜ ਜਦ ਪੱਤਰਕਾਰਾਂ ਦੀ ਟੀਮ ਵੱਲੋਂ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਅਤੇ ਮੁੱਖ ਸੜਕਾਂ ਦਾ ਦੌਰਾ ਕੀਤਾ ਗਿਆ ਤਾਂ ਸੜਕਾਂ ਅਤੇ ਮੁਹੱਲਿਆਂ 'ਚ ਕੂੜੇ ਦੇ ਢੇਰ ਲੱਗੇ ਹੋਏ ਸਨ, ਜਿਸ ਦੇ ਚੱਲਦਿਆਂ ਰਾਹਗੀਰਾਂ ਨੂੰ ਆਉਣ ਜਾਣ ਸਮੇਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਦੌਰਾਨ ਜਦ ਰਾਹਗੀਰਾਂ ਅਤੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਪਿਛਲੇ ਕੁਝ ਦਿਨਾਂ 'ਚ ਕੂੜੇ ਦੇ ਢੇਰ ਲੱਗੇ ਹੋਣ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਸ ਦੇ ਨਾਲ ਹੀ ਇਹਨਾਂ ਕੂੜੇ ਦੇ ਢੇਰਾਂ 'ਚੋਂ ਉੱਠਣ ਵਾਲੀਆਂ ਬਦਬੂ ਨਾਲ ਸ਼ਹਿਰ 'ਚ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਨਗਰ ਨਿਗਮ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਸੁੰਦਰ ਬਣਾਉਣ ਦੇ ਜਿੱਥੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਉੱਥੇ ਹੀ ਇਹ ਕੂੜੇ ਦੇ ਢੇਰ ਸ਼ਹਿਰ ਦੀ ਸੁੰਦਰਤਾ ਅਤੇ ਟ੍ਰੈਫਿਕ 'ਚ ਵੀ ਰੁਕਾਵਟ ਪੈਦਾ ਕਰ ਰਹੇ ਹਨ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਬਟਾਲਾ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਮੰਗ ਕੀਤੀ ਸ਼ਹਿਰ 'ਚ ਕੂੜੇ ਦੇ ਢੇਰਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤਾਂ ਜੋ ਸ਼ਹਿਰ 'ਚ ਕੋਈ ਭਿਆਨਕ ਬਿਮਾਰੀ ਨਾ ਫੈਲ ਸਕੇ। ਇਸ ਸੰਬੰਧੀ ਜਦ ਨਗਰ ਨਿਗਮ ਬਟਾਲਾ ਦੇ ਮੇਅਰ ਸੁਖਦੀਪ ਸਿੰਘ ਤੇਜਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਗਰ ਨਿਗਮ ਬਟਾਲਾ 'ਚ ਨੌ ਸੈਨੇਟਰੀ ਇੰਸਪੈਕਟਰਾਂ ਦੀਆਂ ਪੋਸਟਾਂ ਹਨ, ਪਰ ਪੰਜਾਬ ਸਰਕਾਰ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਪੋਸਟਾਂ ਤੇ ਨਵੇਂ ਅਧਿਕਾਰੀ ਨਿਯੁਕਤ ਕਰਨ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦਿਆਂ ਸ਼ਹਿਰ 'ਚ ਸਾਫ਼ ਸਫਾਈ ਦਾ ਬੁਰਾ ਹਾਲ ਹੋ ਗਿਆ ਹੈ, ਕਿਉਂਕਿ ਸ਼ਹਿਰ ਦੀ ਸਫਾਈ ਵਿਵਸਥਾ ਦਾ ਧਿਆਨ ਸੈਨੇਟਰੀ ਇੰਚ ਨੇ ਰੱਖਣਾ ਹੁੰਦਾ ਹੈ। ਉਹਨਾਂ ਕਿਹਾ ਕਿ ਉਲਟਾ ਸਾਰਾ ਦੋਸ਼ ਨਗਰ ਨਿਗਮ ਦੀ ਕਮੇਟੀ ਅਤੇ ਮੇਅਰ ਤੇ ਲਗਾ ਦਿੱਤਾ ਹੈ। ਉਹਨਾਂ ਕਿਹਾ ਕਿ ਸਵੱਛ ਭਾਰਤ ਅਭਿਆਨ ਦੇ ਤਹਿਤ ਸ਼ਹਿਰ 'ਚ ਕੂੜੇ ਦੀ ਸਮੱਸਿਆ ਨੂੰ ਹੱਲ ਕਰਨ ਲਈ ਭਾਰਤ ਸਰਕਾਰ ਵੱਲੋਂ ਕਰੋੜਾਂ ਰੁਪਇਆਂ ਦੀ ਲਾਗਤ ਨਾਲ ਸ਼ਹਿਰ 'ਚ ਪਿਸਟ ਬਣਾਈਆਂ ਗਈਆਂ ਸਨ, ਪਰ ਉਹਨਾਂ ਦੀ ਪੰਜਾਬ ਸਰਕਾਰ ਵੱਲੋਂ ਕੋਈ ਵਰਤੋਂ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਜਦ ਨਗਰ ਨਿਗਮ ਬਟਾਲਾ 'ਚ ਸੈਨੇਟਰੀ ਇੰਸਪੈਕਟਰ ਦਾ ਚਾਰਜ ਸੰਭਾਲ ਰਹੇ ਰਾਜੇਸ਼ ਜੰਬਾ ਅਤੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਵਿੱਕੀ ਕਲਿਆਣ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਗਰ ਨਿਗਮ ਦੇ ਕੋਲ ਕੂੜੇ ਨੂੰ ਡੰਪ ਕਰਨ ਲਈ ਜਗ੍ਹਾ ਨਾ ਹੋਣ ਕਾਰਨ ਇਹ ਸਮੱਸਿਆ ਆ ਰਹੀ ਹੈ। ਕਿ ਬੀਤੇ ਦਿਨ ਨਗਰ ਨਿਗਮ ਬਟਾਲਾ ਦੇ ਨਜ਼ਦੀਕ ਇੱਕ ਪਿੰਡ 'ਚ ਕੂੜੇ ਨੂੰ ਡੰਪ ਕਰਨ ਲਈ ਇੱਕ ਜਗ੍ਹਾ ਦੇਖੀ ਗਈ ਸੀ, ਪਰ ਪਿੰਡ ਦੇ ਕੁਝ ਲੋਕਾਂ ਵੱਲੋਂ ਨਗਰ ਨਿਗਮ ਦੇ ਸਫਾਈ ਸੇਵਕਾਂ ਨੂੰ ਕੂੜਾ ਡੰਪ ਕਰਨ ਤੋਂ ਰੋਕ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਕੂੜੇ ਨੂੰ ਡੰਪ ਕਰਨ ਲਈ ਜਗ੍ਹਾ ਦੀ ਖੋਜ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਇਸ ਸਮੱਸਿਆ ਨੂੰ ਹੱਲ ਕਰ ਲਿਆ ਜਾਵੇਗਾ।
ਸ਼ਹਿਰ ਦੇ ਵਿੱਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕੀ ਪ੍ਰੋਬਲਮ ਆ ਰਹੀ ਹੈ?
ਦੇਖੋ ਜੀ, ਅੱਜ ਜੋ ਬਟਾਲਾ ਦੀ ਸਥਿਤੀ ਬਣੀ ਦੀ ਹੈ ਕੂੜੇ ਦੇ ਹਾਲਾਤਾਂ ਕਰਕੇ, ਉਹਦੇ ਤੇ ਸਾਡੇ ਕਰਮਚਾਰੀਆਂ ਵੱਲੋਂ ਦਿਨ ਰਾਤ ਮਿਹਨਤ ਕੀਤੀ ਜਾਂਦੀ ਆ, ਪਰ ਜਿਹੜਾ ਬੇਸਿਕ ਇਸ਼ੂ ਆ ਰਿਹਾ ਵਾ ਕਿ ਸਾਡੇ ਕੋਲ ਡੈਂਪ ਦੀ ਵਿਵਸਥਾ ਨਹੀਂ ਆ। ਜਿਹੜਾ 2-4 ਦਿਨ ਤੋਂ ਡੈਂਪ ਬੰਦ ਹੋਣ ਕਰਕੇ ਹੀ ਸ਼ਹਿਰ ਦੇ ਵਿੱਚੋਂ ਕੂੜਾ ਲਿਫਟ ਨਹੀਂ ਹੋ ਰਿਹਾ। ਜਿਹੜੇ ਚੌਂਕਾਂ 'ਚ, ਬਾਜ਼ਾਰਾਂ 'ਚ ਜਿਹੜੇ ਕੂੜੇ ਦੇ ਢੇਰ ਲੱਗੇ ਦੇ ਆ, ਜਿਹੜੀ ਲੋਕਾਂ ਨੂੰ ਸਮੱਸਿਆ ਆ ਰਹੀ ਆ, ਅਸੀਂ ਸਮਝਦੇ ਹਾਂ ਕਿ ਜੇਕਰ ਸਾਨੂੰ ਪ੍ਰਸ਼ਾਸਨ ਵੱਲੋਂ ਜਾਂ ਕਿਤੇ ਜਗ੍ਹਾ ਦਾ ਕੋਈ ਪ੍ਰਬੰਧ ਕਰਕੇ ਦਿੱਤਾ ਜਾਵੇ ਤੇ ਅਸੀਂ 1-2 ਦਿਨ ਦੇ ਵਿੱਚ ਹੀ ਜਿੰਨਾ ਸ਼ਹਿਰ ਦਾ ਕੂੜਾ ਵਾ, ਉਹਨੂੰ ਰਿਮੂਵ ਕਰ ਦਿੱਤਾ ਜਾਏਗਾ ਔਰ ਸ਼ਹਿਰ ਨੂੰ ਪਹਿਲੇ ਵਾਂਗੂ ਹੀ ਸਾਫ਼ ਤੇ ਸਵੱਛ ਬਣਾ ਦਿੱਤਾ ਜਾਏਗਾ। ਔਰ ਸਾਡੇ ਮਾਨਯੋਗ ਐਸਡੀਐਮ ਸਾਹਿਬ ਔਰ ਦਫ਼ਤਰ ਦੇ ਜਿੰਨੇ ਵੀ ਅਧਿਕਾਰੀ ਆ, ਉਹਨਾਂ ਦੇ ਨਾਲ ਵੀ ਅੱਜ ਇਸੇ ਮਸਲੇ ਤੇ ਚਰਚਾ ਹੋਈ ਆ ਕਿ ਜੇਕਰ ਸਫਾਈ ਵਿਵਸਥਾ ਥੋੜ੍ਹੀ ਚਰਮਰਾਈ ਆ ਤੇ ਉਹਦੇ ਲਈ ਕਿਤੇ ਨਾ ਕਿਤੇ ਚਲੋ ਪ੍ਰਸ਼ਾਸਨ ਅਧਿਕਾਰੀਆਂ ਜਾਂ ਕਰਮਚਾਰੀਆਂ ਤੇ ਮੁਸ਼ਕਲ ਤੇ ਆਂਦੀ ਆ, ਪਰ ਅਸੀਂ ਵੀ ਚਾਹੁੰਦੇ ਆ ਕਿ ਬੇਸਿਕ ਜਿਹੜੀ ਮੁਸ਼ਕਲ ਆ, ਉਹਦੇ ਤੇ ਸਾਨੂੰ ਵੀ ਥੋੜ੍ਹਾ ਸਮਾਂ ਦਿੱਤਾ ਜਾਵੇ। ਇਹ ਕੂੜੇ ਦੀ ਸਮੱਸਿਆ ਦਾ ਹੱਲ ਪਰਮਾਨੈਂਟ ਉਦੋਂ ਹੀ ਹੋ ਸਕਦਾ ਕਿ ਜਦੋਂ ਕਾਰਪੋਰੇਸ਼ਨ ਕੋਲ ਜਗ੍ਹਾ ਆਏ। ਬੀਤੇ ਦਿਨ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਸਹਿਯੋਗ ਦੇ ਨਾਲ ਇੱਕ ਪਿੰਡ ਸੀ, ਉੱਥੇ ਜਾ ਕੇ ਕੂੜਾ ਸੁੱਟਣ ਦਾ ਯਤਨ ਕੀਤਾ ਗਿਆ। ਕੁਝ ਪਿੰਡ ਦੇ ਲੋਕਾਂ ਵੱਲੋਂ ਸਹਿਯੋਗ ਸੀ ਕਿ ਤੁਸੀਂ ਇੱਥੇ ਕੂੜਾ ਸੁੱਟ ਲਓ। ਉਸ ਤੋਂ ਬਾਅਦ ਉਹਨਾਂ ਨੂੰ ਕੂੜੇ 'ਚ ਜਿਹੜਾ ਜ਼ਮੀਨ ਦੇ ਵਿੱਚ ਦਬਾਇਆ ਜਾਂਦਾ ਸੀ ਔਰ ਉੱਥੇ ਫੌਰਨ ਤੌਰ ਤੇ ਦੇਖਣ ਨੂੰ ਇਹ ਮਿਲਿਆ ਕਿ ਕੁਝ ਪਿੰਡ ਦੇ ਲੋਕਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਕਿ ਜਿਹੜਾ ਉਹ ਕੰਮ ਮੁਕੰਮਲ ਨਹੀਂ ਹੋ ਸਕਿਆ। ਔਰ ਅੱਜ ਦੀ ਡੇਟ ਦੇ ਵਿੱਚ ਵੀ ਫਿਲਹਾਲ ਸਾਡੇ ਕੋਲ ਕੋਈ ਕੂੜਾ ਸੁੱਟਣ ਦੇ ਵਾਸਤੇ ਡੈਂਪ ਦੀ ਕੋਈ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਸ਼ਹਿਰ ਵਾਸੀਆਂ ਨੂੰ ਇਹ ਸਮੱਸਿਆ ਆ ਰਹੀ ਹੈ।
ਜਗ੍ਹਾ ਦਾ ਜਿਹੜਾ ਅਰੇਂਜਮੈਂਟ ਕਰਨਾ ਹੁੰਦਾ ਵਾ, ਤੁਹਾਡੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਕੰਮ ਹੈਗਾ ਵਾ।
ਜੀ।
ਠੀਕ ਹੈ, ਸਮੇਂ ਰਹਿੰਦੇ ਕਿਉਂ ਨਹੀਂ ਕੀਤਾ ਗਿਆ ਇਹਨਾਂ ਵੱਲੋਂ? ਇਹਨਾਂ ਨੂੰ ਪਤਾ ਹੈ ਕਿ ਹਾਂ, ਜਦੋਂ ਕਿ ਸਾਨੂੰ ਇਹ ਪ੍ਰੋਬਲਮ ਆਉਣ ਵਾਲੀ ਹੈ, ਤਾਂ ਇਹ ਪ੍ਰੋਗਰਾਮ ਪਹਿਲੇ ਬਣਾਉਣਾ ਚਾਹੀਦਾ ਸੀ ਨਾ ਇਹਨਾਂ ਨੂੰ ਕਿ ਹਾਂ, ਜਗ੍ਹਾ ਦਾ ਅਰੇਂਜਮੈਂਟ ਕਰੀਏ।
ਦੇਖੋ ਜੀ, ਜਿਹੜੇ ਅਧਿਕਾਰੀ ਆ ਜਾਂ ਕਰਮਚਾਰੀ ਆ ਜਾਂ ਜਿਹੜਾ ਸਾਡੇ ਮੈਨੇਜਮੈਂਟ ਆ, ਉਹਨਾਂ ਦੇ ਨਾਲ ਵਾਰਤਾ ਹੁੰਦੀ ਰਹਿੰਦੀ ਆ, ਪਰ ਜਦੋਂ ਮੁਸ਼ਕਲ ਆ ਗਈ ਆ ਇਸ ਸਾਡੇ ਸਾਰੇ ਕੰਮ ਦੇ ਵਿੱਚ, ਜਿਹੜਾ ਪਿਛਲਾ ਕੂੜਾ ਸੀ, ਡੈਂਪ ਸੀ ਜਿਹੜਾ ਡਿਸਪੋਜ਼ਲ ਤੇ ਸਾਡਾ, ਉਹ ਵੀ ਭਰਿਆ ਹੋਇਆ ਵਾ ਕਿ ਜਿਹਦੇ ਕਰਕੇ ਆਪਾਂ ਜਿਹੜਾ ਇੱਕ ਟੈਂਪਰੇਰੀ ਤੌਰ ਤੇ ਵੀ ਪੁਆਇੰਟ ਤੋਂ ਕੂੜਾ ਚੁੱਕ ਕੇ ਉੱਥੇ ਡੈਂਪ ਤੇ ਨਹੀਂ ਸੁੱਟ ਸਕੇ, ਤਾਂ ਕਿ ਉਹ ਵੀ ਬਹੁਤ ਭਰਿਆ ਹੋਇਆ ਕੂੜਾ। ਤੇ ਅਸੀਂ ਆਸ ਕਰਦੇ ਹਾਂ, ਕਿਉਂਕਿ ਸਾਡੀ ਅਫਸਰਾਂ ਦੇ ਨਾਲ ਵੀ ਗੱਲ ਹੋਈ ਆ ਔਰ ਅੱਜ ਵੀ ਕੁਝ ਸਮੇਂ ਦੇ ਵਿੱਚ ਕਿਸੇ ਵਿਅਕਤੀ ਦੇ ਨਾਲ ਸਾਡੀ ਗੱਲ ਹੋਈ ਆ, ਜੇਕਰ ਉਹ ਅੱਜ ਮੁਕੰਮਲ ਹੋ ਜਾਂਦੀ ਹੈ ਗੱਲ ਤੇ ਅੱਜ ਦੁਪਹਿਰ ਦੇ ਦੌਰਾਨ ਹੀ ਇਹ ਕੂੜਾ ਲਿਫਟ ਕਰਕੇ ਸ਼ਹਿਰ ਨੂੰ ਫਿਰ ਸਾਫ਼ ਸੁਥਰਾ ਕੀਤਾ ਜਾਏਗਾ।
ਠੀਕ ਹੈ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਗੱਲ ਇਸ ਤਰ੍ਹਾਂ ਵੀ ਸਾਡੇ ਕੋਲ ਨਾ ਕੋਈ ਪ੍ਰੋਪਰ ਜਗ੍ਹਾ ਨਹੀਂ ਹੈਗੀ। ਸਾਡੀ ਜਿਹੜੀ ਪਹਿਲੀ ਜਗ੍ਹਾ ਸੀ ਨਾ, ਉਹ ਸਾਰੀ ਫਿਲ ਹੋ ਗਈ, ਭਰ ਗਈ ਹੈ ਜੀ। ਇਸ ਕਰਕੇ ਆਪਾਂ ਹੁਣ ਖੋਜ ਕਰ ਰਹੇ ਹਾਂ ਜਗ੍ਹਾ ਦੀ। ਕੱਲ੍ਹ ਅਸੀਂ ਇੱਕ ਜਗ੍ਹਾ ਆਪਾਂ ਖੋਜ ਕੀਤੀ ਸੀ ਜੀ, ਉਹ ਜਗ੍ਹਾ ਹੈਗੀ ਹੈ 22 ਕਿਲੋਮੀਟਰ। ਇਸ ਕਰਕੇ ਉਹ ਸਾਨੂੰ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਤੇ ਅਸੀਂ ਜਲਦੀ ਜਗ੍ਹਾ ਜਿਹੜੀ ਹੈ ਪ੍ਰੋਵਾਈਡ ਕਰ ਲਾਂਗੇ ਤੇ ਇਹ ਕੂੜਾ ਸ਼ਹਿਰ 'ਚ ਨਹੀਂ ਰਹੇਗਾ ਜੀ।
ਬਾਕੀ ਸ਼ਹਿਰ ਵੱਲੋਂ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਜੀ। ਕੱਲ੍ਹ ਤਕਰੀਬਨ ਅਸੀਂ ਸਾਰਾ ਸ਼ਹਿਰ ਸਾਫ਼ ਕਰ ਦਿੱਤਾ ਕੂੜਾ ਚੁੱਕ ਕੇ। ਰਾਤ ਦੇ 12 ਵਜੇ ਤੱਕ ਸਾਡੇ EMPLOYEE ਲੱਗੇ ਹੋਏ ਸੀਗੇ ਤੇ ਅਸੀਂ ਆਪਣੇ ਡੈਂਪ ਤੇ ਜਿਹੜਾ ਕੂੜਾ ਮਤਲਬ ਸੁੱਟ ਦਿੱਤਾ।
ਜਿੱਦਾਂ ਉਹ ਪਿਛਲੇ ਸਮੇਂ ਦੇ ਵਿੱਚ ਪਲਾਂਟ ਲਗਾਏ ਗਏ ਸੀ ਕਿ ਕੂੜੇ ਨੂੰ ਡਿਸਟਰੋਏ ਕਰਕੇ, ਉਹਦੀ ਮਤਲਬ ਲਿਫਾਫਿਆਂ ਦੀ ਪੈਕਿੰਗ ਕਰਕੇ, ਉਹੋ ਜਿਹਾ ਉਪਰਾਲਾ ਹੁਣ ਫਿਰ ਨਵੇਂ ਸਿਰੇ ਤੋਂ ਕਰਨ ਲੱਗੇ ਹੋ ਕਿ ਉਹਨੂੰ ਹੀ?
ਸਰ, ਆਲਰੇਡੀ ਆਪਾਂ ਗਿੱਲਾ ਸੁੱਕਾ ਕੂੜਾ ਜਿਹੜਾ ਵਾ ਉਹ ਕਰ ਰਹੇ ਹਾਂ ਪਿੱਟਾਂ ਦੇ ਵਿੱਚ, ਤੇ ਜਿੰਨਾ ਕੂੜਾ ਆਉਂਦਾ ਜੀ ਉੱਥੇ ਆਪਾਂ ਡੈਂਪ ਕਰਦੇ ਹਾਂ ਜੀ ਪਿੱਟਾਂ ਦੇ ਵਿੱਚ। ਵੱਧ ਤੋਂ ਵੱਧ ਸਾਡੇ EMPLOYEE ਜਿਹੜੇ ਗਲੀਆਂ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ ਵੀ ਮੈਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ਹਿਰ ਦਾ ਬਹੁਤ ਜ਼ਿਆਦਾ ਲੋਕਾਂ ਦਾ ਬਹੁਤ ਸਹਿਯੋਗ ਚਾਹੀਦਾ ਵਾ। ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਵੀ ਆਪਣੇ ਆਪਣੇ ਘਰਾਂ ਵਿੱਚ ਗਿੱਲਾ ਸੁੱਕਾ ਕੂੜਾ ਜਿਹੜਾ ਤੁਸੀਂ ਅਲੱਗ ਅਲੱਗ ਕਰੋ। ਡਸਟਬਿਨ ਵੀ ਆਪਾਂ ਪ੍ਰੋਵਾਈਡ ਕੀਤੇ ਸੀ ਤਿੰਨ ਜੀ ਉਹਨਾਂ ਨੂੰ, ਜਿੱਥੇ ਤੱਕ ਸਾਡੇ ਕੋਲ ਹੋ ਸਕਿਆ ਆਪਾਂ ਕੀਤੇ ਆ, ਤੇ ਲੋਕ ਵੀ ਸਹਿਯੋਗ ਦੇ ਰਹੇ ਨੇ। ਥੋੜ੍ਹਾ ਜਿਹਾ ਟਾਈਮ ਲੱਗੇਗਾ, ਇਹ ਬਿਲਕੁਲ ਕੂੜਾ ਜਿਹੜਾ ਕੋਸ਼ਿਸ਼ ਸਾਡੀ ਕਿ ਖਤਮ ਹੋ ਜਾਏਗਾ।
ਠੀਕ ਹੈ। ਮੇਅਰ ਸਾਹਿਬ, ਸ਼ਹਿਰ ਦੇ ਵਿੱਚ ਵੱਖ ਮਤਲਬ ਜਗ੍ਹਾ ਜਗ੍ਹਾ ਤੇ ਕੂੜੇ ਦਾ ਢੇਰ ਲੱਗਾ ਹੋਇਆ ਵਾ, ਕੀ ਕਹਿਣਾ ਚਾਹੋਗੇ ਜੀ?
ਵੇਖੋ, ਮੈਂ ਨਾ ਪਿੱਛੇ ਥੋੜ੍ਹੇ ਦਿਨ ਹੋਏ ਆ, ਉਦੋਂ ਵੀ ਮੈਂ ਇਹ ਗੱਲ ਕੀਤੀ ਸੀ ਕਿ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ 9 ਸੈਂਟਰੀ ਇੰਸਪੈਕਟਰਾਂ ਦੀਆਂ ਪੋਸਟਾਂ ਨੇ, ਜਿਹੜੀ ਕਿ ਬਾਬੇ ਦੇ ਵਿਆਹ ਤੋਂ ਬਾਅਦ ਇੱਕ ਵੀ ਸਾਡੇ ਕੋਲ ਸੈਂਟਰੀ ਇੰਸਪੈਕਟਰ ਹੈ ਨਹੀਂ। ਇਹ ਜਿਹੜਾ ਕੂੜੇ ਦਾ ਇੰਤਜ਼ਾਮ ਲੇਬਰ ਕੋਲ ਕੰਮ ਕਰਾਉਣਾ ਹੁੰਦਾ, ਇਹ ਸੈਂਟਰੀ ਇੰਸਪੈਕਟਰਾਂ ਨੇ ਕੰਮ ਕਰਾਉਣਾ ਹੁੰਦਾ। ਉਹਨਾਂ ਤੋਂ ਇਲਾਵਾ ਕੌਣ ਕੰਮ ਕਰਾ ਸਕਦਾ ਇਹਨਾਂ ਕੋਲੋਂ? ਉਹ MLA ਸਾਹਿਬ ਸਸਪੈਂਡ ਤੇ ਕਰੀ ਜਾਂਦੇ ਆ, ਪਰ ਇੱਥੇ ਕਿਸੇ ਨੂੰ ਬਦਲਾ ਕੇ ਆਉਂਦਾ ਨਹੀਂਗਾ। ਨੌ ਦੀਆਂ ਨੌ ਹੀ ਪੋਸਟਾਂ ਖਾਲੀ ਨੇ ਤੇ ਕੋਈ ਕੰਮ ਕਰਾਉਣ ਵਾਲਾ ਬੰਦਾ ਨਾ ਹੋਣ ਦੀ ਵਜ੍ਹਾ ਨਾਲ ਹੀ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਪਿਆ ਹੈ।
ਜਿੱਦਾਂ ਕਿ ਸ਼ਹਿਰ ਦਾ ਜਿਹੜਾ ਚਾਰਜ ਕੂੜੇ ਚੁਕਾਉਣ ਦਾ ਰਜੇਸ਼ ਜੰਬਾ ਜੀ ਨੂੰ ਦੇ ਦਿੱਤਾ ਗਿਆ, ਜੋ ਪਤਾ ਲੱਗਾ ਵਾ, ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਉਹ ਕਹਿੰਦੇ ਆ ਕਿ ਜਗ੍ਹਾ ਹੀ ਇੰਨੀ ਹੈ ਕੂੜਾ ਸੁੱਟਣ ਵਾਸਤੇ ਕਿ ਆਪਾਂ ਸੁੱਟੀਏ ਕਿੱਥੇ ਕੂੜਾ, ਕਿ ਜਗ੍ਹਾ ਹੋਵੇ ਤਾਂ ਆਪਾਂ ਮਿੰਟੋ ਮਿੰਟੀ ਇੱਕੋ ਦਿਨ 'ਚ ਕਲੀਨ ਕਰ ਦਾਂਗੇ।
ਜੀ। ਵੇਖੋ, ਆਪਾਂ ਉਹ ਬੰਦੇ ਦੀ ਗੱਲ ਨਾ ਕਰੀਏ, ਉਹ ਤੇ ਕੋਈ ਸੈਂਟਰੀ ਇੰਸਪੈਕਟਰ ਥੋੜ੍ਹਾ, ਉਹ ਕਲਰਕ ਆ, ਕਲਰਕ ਨੂੰ ਕੀ ਪਤਾ ਕੂੜਾ ਕਿੱਥੇ ਜਾਣਾ ਕਿੱਥੇ ਨਹੀਂ। ਕੂੜਾ ਅਸਲ ਕੀ ਹੈ, ਜਿਹੜਾ ਸਵੱਛ ਭਾਰਤ ਸਾਡਾ, ਉਹਨਾਂ ਨੇ ਸਾਨੂੰ ਪਿੱਟਾਂ ਬਣਾ ਕੇ ਦਿੱਤੀਆਂ ਨੇ, ਸ਼ੈੱਡ ਬਣਾ ਕੇ ਦਿੱਤੇ ਨੇ। ਸਾਡੀਆਂ ਪਿੱਟਾਂ ਜਾ ਕੇ ਚੈੱਕ ਕਰ ਲਓ, ਸਾਰੀਆਂ ਖਾਲੀ ਪਈਆਂ ਨੇ। ਤੇ ਜੇ ਉਹ ਸੈਂਟਰੀ ਇੰਸਪੈਕਟਰ ਹੋਣ ਤੇ ਉਹ ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਕੂੜੇ ਨੂੰ ਆਪਾਂ ਪਿੱਟਾਂ 'ਤੇ ਖੜਨਾ, ਪਿੱਟਾਂ 'ਤੇ ਸੈਗਰੀਗੇਟ ਹੋ ਕੇ ਕੂੜਾ ਜਿਹੜਾ ਖਤਮ ਹੋ ਜਾਂਦਾ। ਤੇ ਪਿੱਟਾਂ ਦੇ ਆਪਾਂ ਵਰਤ ਹੀ ਨਹੀਂ ਰਹੇ ਉਹਨਾਂ ਨੂੰ। ਕਰੋੜਾਂ ਰੁਪਈਏ ਭਾਰਤ ਸਰਕਾਰ ਦੇ ਲੱਗੇ ਨੇ ਉਹਨਾਂ ਦੇ, ਉਹਨਾਂ ਨੂੰ ਵਰਤਿਆ ਨਹੀਂ ਜਾ ਰਿਹਾ। ਉਹ ਸਿਰਫ ਸੈਂਟਰੀ ਇੰਸਪੈਕਟਰਾਂ ਦੀ ਘਾਟ ਕਰਕੇ ਜਿਹੜਾ ਕੰਮ ਨਹੀਂ ਹੋ ਰਿਹਾ।
ਕਦੋਂ ਤੱਕ ਉਮੀਦ ਹੈ ਕਿ ਸੈਂਟਰੀ ਇੰਸਪੈਕਟਰ ਬਹਾਲ ਹੋ ਜਾਣਗੇ ਜਾਂ ਆ ਜਾਣਗੇ ਨਵੇਂ?
ਵੇਖੋ, ਮੈਂ ਸਮੇਂ-ਸਮੇਂ 'ਤੇ ਕਿੰਨੀ ਵਾਰੀ ਜਿਹੜੀਆਂ ਮੇਲਾਂ ਕਰ ਚੁੱਕਾ ਸਰਕਾਰ ਨੂੰ, ਡਾਇਰੈਕਟਰ ਸਾਹਿਬ ਨੂੰ, ਕਿ ਸਾਡੇ ਕੋਲ ਸੈਂਟਰੀ ਇੰਸਪੈਕਟਰ ਕੋਈ ਨਹੀਂ, ਸਾਨੂੰ ਸੈਂਟਰੀ ਇੰਸਪੈਕਟਰ ਕਮ ਸੇ ਕਮ ਪੰਜ ਛੇ ਤੇ ਜ਼ਰੂਰੀ ਚਾਹੀਦੇ ਨੇ, ਤੇ ਪਰ ਅਜੇ ਤੱਕ ਕੋਈ ਉਹਦੇ 'ਤੇ ਗੌਰ ਨਹੀਂ ਹੋਇਆ। ਤੇ ਕੰਮ ਤੇ ਵੇਖੋ ਇਹ ਸਰਕਾਰ ਦਾ ਹੁੰਦਾ, ਸਰਕਾਰ ਸੁੱਤੀ ਹੈ, MLA ਸਾਹਿਬ ਸਸਪੈਂਡ ਕਰ ਦਿੰਦੇ ਆ, ਜਿਹੜਾ ਕੋਈ ਇੱਕ ਅੱਧਾ ਹੈਗਾ ਉਹ ਵੀ ਖਤਮ ਹੋ ਗਿਆ, ਅੱਗੋਂ ਇੱਥੇ ਆਉਣ ਨੂੰ ਹੀ ਰਾਜੀ ਕੋਈ ਨਹੀਂ ਗਾ।
ਇਸ ਕਰਕੇ ਜਿਹੜਾ ਸ਼ਹਿਰ ਦਾ ਨਾ ਬਹੁਤ ਬੁਰਾ ਹਾਲ ਹੋਇਆ ਪਿਆ ਕੂੜੇ ਦਾ, ਅਸੀਂ ਇਹ ਗੱਲ ਮੰਨਦੇ ਹਾਂ, ਪਰ ਜਿੰਨਾ ਚਿਰ ਸੈਂਟਰੀ ਇੰਸਪੈਕਟਰ ਨਹੀਂ ਆਉਣਗੇ, ਕੂੜੇ ਦਾ ਹਾਲ ਠੀਕ ਨਹੀਂ ਹੋ ਸਕਦਾ।
ਜਿਵੇਂ ਕਿ ਆਪਾਂ ਵੇਖਿਆ, ਪਿਛਲੇ ਤਕਰੀਬਨ 2 ਸਾਲ ਪਹਿਲੇ ਸਵੱਛ ਅਭਿਆਨ ਵੱਲੋਂ ਆ ਕੇ ਪੂਰੇ ਮੁਹੱਲਿਆਂ ਦੇ ਵਿੱਚ ਅਭਿਆਨ ਚਲਾਇਆ ਗਿਆ, ਲੋਕਾਂ ਨੂੰ ਜਾਗਰੂਕ ਕੀਤਾ ਗਿਆ ਔਰ ਇਹਨਾਂ ਦੇ ਵਾਸਤੇ ਨਾ ਇਹ ਗਿੱਲਾ ਕੂੜਾ, ਸੁੱਕਾ ਕੂੜਾ ਉਹ ਬਣਾਇਆ ਗਿਆ। ਉਹ ਜਿਹੜਾ ਪ੍ਰੋਜੈਕਟ ਹੈਗਾ, ਚੱਲ ਰਿਹਾ ਅੱਜ ਵੀ ਕਿ ਬੰਦ ਹੈ?
ਬਿਲਕੁਲ ਨਹੀਂ ਚੱਲਦਾ। ਮੈਂ ਤਾਂ ਤੁਹਾਨੂੰ ਕਿਹਾ ਕਿ ਤੁਸੀਂ ਜਾ ਕੇ ਵੇਖ ਲਓ, ਸਾਰੀਆਂ ਪਿੱਟਾਂ ਜਿਹੜੀਆਂ ਖਾਲੀ ਪਈਆਂ ਨੇ, ਉਹ ਕਰੋੜਾਂ ਰੁਪਈਏ ਸਰਕਾਰ ਦੇ ਲੱਗ ਚੁੱਕੇ ਨੇ, ਪਰ ਉਹਨਾਂ ਨੂੰ ਵਰਤਿਆ ਨਹੀਂ ਜਾ ਰਿਹਾ। ਉਹ ਸਾਰੀਆਂ ਖਾਲੀ ਨੇ। ਉੱਥੇ ਕੂੜਾ ਜਾਏਗਾ, ਕੂੜਾ ਖਤਮ ਹੋ ਜਾਏਗਾ।
ਤੇ ਜਿਹੜੇ ਉੱਥੇ ਤੈਨਾਤ ਹੋਏ ਸੀ, ਉਹ ਕਿੱਥੇ ਨੇ ਵਰਕਰ ਜਿਨ੍ਹਾਂ ਦੀ ਡਿਊਟੀ ਲਾਈ ਗਈ ਸੀ?
ਸਾਡੇ ਸਵੱਛ ਭਾਰਤ ਨੇ ਗੋਡੇਦਾਰ ਕੰਪਨੀ ਦੇ ਟ੍ਰੇਨਡ ਬੰਦੇ ਭੇਜੇ ਸੀਗੇ ਤੇ ਉਹਨਾਂ ਨੇ ਕੰਮ ਕੀਤਾ। 14 ਵਾਰਡਾਂ ਉਹਨਾਂ ਨੇ ਥੋੜ੍ਹੇ ਚਿਰ ਦੇ ਵਿੱਚ ਹੀ ਕਲੀਅਰ ਕਰ ਦਿੱਤੀਆਂ। 14 ਵਾਰਡਾਂ ਦੇ ਵਿੱਚ ਬਿਲਕੁਲ ਬਾਜ਼ਾਰ 'ਚ ਕੂੜਾ ਨਹੀਂ ਹੁੰਦਾ। ਉਹ ਚੁੱਕ ਕੇ ਪਿੱਟਾਂ 'ਤੇ ਪਹੁੰਚਾਉਂਦੇ ਸੀ, ਉੱਥੇ ਸੈਗਰੀਗੇਟ ਕਰਕੇ ਤੇ ਕੂੜਾ ਖਤਮ ਕਰ ਦਿੰਦੇ ਸੀਗੇ। ਤੇ ਬਾਅਦ ਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਇੱਥੋਂ ਪਿੱਟਾਂ ਨਹੀਂ ਬਣਾ ਕੇ ਦਿੱਤੀਆਂ, ਬੰਦ ਕਰਾ ਦਿੱਤੀਆਂ ਐਮਐਲਏ ਸਾਹਿਬ ਨੇ। ਤੇ ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤਾ ਕਿ ਜੇ ਸਾਨੂੰ ਪਿੱਟਾਂ ਨਹੀਂ ਮਿਲਣਗੀਆਂ ਤੇ ਅਸੀਂ ਕੰਮ ਨਹੀਂ ਕਰਾ ਸਕਦੇ। ਉਹਨਾਂ ਨੇ ਸਾਡੇ ਕੋਲ ਸਮਾਂ ਲਿਆ ਸੀ, ਇੱਕ ਸਾਲ ਦੇ ਅੰਦਰ ਅੰਦਰ ਅਸੀਂ ਸਾਰਾ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਖਤਮ ਕਰ ਦੇਵਾਂਗੇ ਤੇ ਅੱਗੋਂ ਤੁਹਾਡੇ ਹੈਂਡਓਵਰ ਕਰਾਂਗੇ, ਇੱਦਾਂ ਕੰਮ ਕਰਾਇਓ। ਤੁਹਾਨੂੰ ਉਹਨਾਂ ਬੜੀ ਅਵੇਅਰਨੈਸ ਕੀਤੀ ਸਾਰੇ ਸ਼ਹਿਰ ਨੂੰ ਤੇ ਇਹ ਪਿੱਟਾਂ ਦੇ ਨਾ ਬਣਨ ਦੀ ਵਜ੍ਹਾ ਨਾਲ ਉਹ ਵਾਪਸ ਚਲੇ ਗਏ।
ਕੂੜੇ ਦਾ ਜਿਹੜਾ ਸਮੱਸਿਆ ਹੈਗਾ, ਇਹ ਤਾਂ ਸਾਰਾ ਕਾਰਪੋਰੇਸ਼ਨ ਦੇ ਉੱਪਰ ਆਉਂਦਾ ਨਾ, ਇਹਦੇ ਤੇ ਐਮਐਲਏ ਸਾਹਿਬ ਦਾ ਕੀ ਰੋਲ ਆ ਗਿਆ?
ਐਮਐਲਏ ਸਾਹਿਬ ਦਾ ਤੇ ਰੋਲ ਹੈ, ਸਰਕਾਰ ਦਾ ਤੇ ਰੋਲ ਹੈ, ਹੋਰ ਰੋਲ ਕਿਹਦਾ? ਤੁਸੀਂ ਦੱਸੋ, 17 ਸਾਲਾਂ 'ਚ ਤੁਸੀਂ ਕਦੀ ਵੇਖਿਆ ਹੀ ਕਿ ਇਹ ਪਾਰਟੀ ਦਾ ਦਫ਼ਤਰ ਕਾਰਪੋਰੇਸ਼ਨ 'ਚ ਬਣੇ ਤੇ ਉਹ ਹੁਕਮ ਚਲਾਉਣ? ਇਹ ਬਦਲਾਅ ਦੀਆਂ ਨਿਸ਼ਾਨੀਆਂ ਨੇ। ਇਹ ਤੇ ਸਾਡੇ ਕੋਲ ਕੋਈ ਅਫਸਰ ਆ ਜਾਏ ਨਾ ਤੇ ਉਹਨੂੰ ਸਸਪੈਂਡ ਕਰਨ ਤੱਕ ਜਾਂਦੇ ਆ। ਤੇ ਮੈਂ ਤੇ ਤੁਹਾਨੂੰ ਹਰ ਵਾਰੀ ਸਾਫ਼ ਕਰਨਾ ਦੱਸਣਾ ਕਿ ਆਹ ਕੁਛ ਇੱਥੇ ਹੁੰਦਾ, ਤੇ ਸਮਾਂ ਆਏਗਾ ਤੁਹਾਨੂੰ ਹੋਰ ਵੀ ਬਹੁਤ ਕੁਝ ਦੱਸਾਂਗਾ ਜੀ, ਸਮਾਂ ਆ ਲੈਣ ਦਿਓ ਥੋੜ੍ਹਾ ਜਿਹਾ।
ਠੀਕ ਹੈ ਜੀ। ਤੇ ਇਹ ਸੜਕ ਦੇ ਵਿਚਕਾਰ ਕੂੜਾ ਲੱਗਾ ਹੋਇਆ ਵਾ।
ਇਹ 3-4 ਦਿਨ ਹੋ ਗਏ ਇਦਾਂ ਲੱਗਾ ਪਿਆ ਜੀ।
ਨਹੀਂ ਚੁੱਕ ਰਹੇ ਨੇ?
ਨਹੀਂ ਚੁੱਕ ਰਹੇ।
ਤੇ ਕਿੰਨੀ ਕੁ ਸਮੱਸਿਆ ਆ ਰਹੀ ਹੈ ਕੂੜੇ ਕਰਕੇ?
ਇਹ ਬਹੁਤ ਆਉਂਦੀ ਜੀ।
ਤੇ ਕਿੱਦਾਂ ਕੰਮਕਾਜ ਕਰ ਰਹੇ ਹੋ ਫਿਰ ਇੱਥੇ?
ਇਦਾਂ ਹੀ ਟਾਈਮ ਪਾਸ ਕਰਨਾ ਪੈਂਦਾ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਕੋਲ?
ਇਹੋ ਕਹਾਂਗੇ ਵੀ ਇਹ ਉਠਾਇਆ ਜਾਏ।
ਵਾਰਡ ਨੰਬਰ 36 ਤੋਂ ਕਾਉਂਸਲਰ ਹਾਂ।
ਇਹ ਸ਼ਹਿਰ ਦੇ ਵਿੱਚ ਜਿਹੜੇ ਕੂੜੇ ਲੱਗੇ ਹੋਏ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਬਹੁਤ ਗੰਭੀਰ ਬਣੀ ਹੋਈ ਹੈ, ਕਾਫੀ ਦੇਰ ਤੋਂ ਬਣੀ ਹੋਈ ਹੈ। ਇਹਦੇ ਵਿੱਚ ਦੋ ਸੈਂਟਰੀ ਇੰਸਪੈਕਟਰ ਵੀ ਪਹਿਲੋਂ ਸਸਪੈਂਡ ਕਰਤੇ। ਬਾਬਾ ਜੀ ਦਾ ਵਿਆਹ ਆਇਆ, ਉਹਦੇ 'ਚ ਵੀ ਸੈਂਟਰੀ ਇੰਸਪੈਕਟਰ ਵਿਕਾਸ ਸ਼ਰਮਾ ਸਸਪੈਂਡ ਕੀਤਾ, ਇੱਕ ਬਾਅਦ 'ਚ ਕੀਤਾ।
ਸਸਪੈਂਡ ਤਾਂ ਕਰ ਦਿੰਦੇ ਆ ਤੇ ਬਾਅਦ 'ਚ ਫਿਰ ਕੋਈ ਹਾਲਤ ਫਿਰ ਉਹੀ ਹੈ ਇਸ ਟਾਈਮ ਕੂੜੇ ਦਾ। ਫਿਰ ਕੁੱਤਿਆਂ ਦਾ ਵੀ ਬੜਾ ਮਾੜਾ ਹਾਲ ਹੈ। ਸਾਰੇ ਪਾਸੇ ਵੇਖੋ, ਸਰਕੂਲਰ ਉਹ ਜੱਸਾ ਸਿੰਘ ਹਾਲ ਕੂੜੇ ਦਾ ਕਿੰਨਾ ਡੰਪ ਬਣਿਆ ਪਿਆ ਵਾ। ਮੈਂ ਸਾਰੇ ਬਟਾਲੇ 'ਚ ਵੇਖਿਆ, ਕਚਹਿਰੀ ਵਾਲੇ ਪਾਸੇ ਜਾਓ ਤੇ ਉੱਧਰ ਵੀ ਡੰਪ, ਪੁੜੀਆਂ ਸਮਾਧ ਸਾਹਮਣੇ ਉੱਥੇ ਵੀ ਡੰਪ, ਸਾਰੇ ਬਹੁਤ। ਇਹ ਇੱਧਰ ਜਾਓ ਅਰਬਨ ਅਸਟੇਟ ਵਾਲੇ ਪਾਸੇ, ਸੇਂਟ ਮੈਰੀ ਸਕੂਲ ਤੋਂ ਲੈ ਕੇ ਉੱਥੇ ਤੱਕ, ਉੱਧਰ ਵੀ ਡੰਪ। ਹਰ ਪਾਸੇ ਕੂੜਾ ਹੀ ਕੂੜਾ ਲੋਕਾਂ ਨੂੰ ਨਜ਼ਰ ਆਉਣ ਡਿਆ, ਬਾਹਰ ਤੇ ਕਿਤੇ ਕੂੜਾ ਹੁੰਦਾ ਹੀ ਨਹੀਂ ਹੈ।
ਜੇਕਰ ਅਗਰ ਕੂੜੇ ਤੋਂ ਅਗਰ ਕੋਈ ਬਿਮਾਰੀ ਫੈਲਦੀ ਹੈ, ਤਾਂ ਉਹਦਾ ਜ਼ਿੰਮੇਵਾਰ ਕਾਰਪੋਰੇਸ਼ਨ ਹੋਏਗਾ?
ਨਹੀਂ, ਸਰਕਾਰ ਹੋਏਗੀ। ਸਰਕਾਰ ਦਾ ਹੀ ਕੰਮ ਹੈ ਸਾਰਾ। ਜੇ ਚੰਗੇ ਕੰਮ ਕਰਦੇ ਆ ਸਰਕਾਰ ਕਹਿੰਦੀ ਸਾਡਾ ਕੰਮ ਹੈ, ਜੇ ਮਾੜਾ ਕਾਰਪੋਰੇਸ਼ਨ ਦਾ, ਇੱਦਾਂ ਥੋੜ੍ਹਾ ਹੋ ਸਕਦਾ। ਸਾਰੇ ਇਹ ਸਰਕਾਰ ਨੂੰ ਚਾਹੀਦਾ ਜਲਦੀ ਜਲਦੀ ਕੂੜੇ ਦਾ ਇੱਥੋਂ ਚੁੱਕਿਆ ਜਾਏ, ਤਾਂ ਜੋ ਲੋਕਾਂ ਨੂੰ ਸਾਫ਼ ਸਫਾਈ ਨਾਲ, ਜੇ ਕੋਈ ਬਿਮਾਰੀ ਫੈਲ ਸਕਦੀ ਕੂੜੇ ਕਰਕੇ।
ਬੀਤੇ ਦਿਨੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਮੇਅਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਉਸ ਤੋਂ ਬਾਅਦ ਦੁਬਾਰਾ ਅਧਿਕਾਰੀ ਨਹੀਂ ਆਏ। ਕੀ ਉਹ ਜਿਹੜੀ ਕਮੀ ਸੀ ਪੂਰੀ ਹੋ ਗਈ ਹੈ, ਅਧਿਕਾਰੀ ਉਹਨਾਂ ਦੇ ਤੇ ਆ ਗਏ ਨੇ?
ਨਹੀਂ ਭਾਜੀ, ਕਮੀ ਨਹੀਂ ਪੂਰੀ ਹੋ ਸਕਦੀ। ਉਹ ਡਰਦੇ ਲੋਕ ਇੱਥੇ ਡਰਦੇ ਹੀ ਨਹੀਂ ਆਉਂਦੇ ਕਿ ਅਸੀਂ ਸਸਪੈਂਡ ਹੋਵਾਂਗੇ, ਇੱਥੇ ਆ ਕੇ ਫਾਇਦਾ ਕੀ। ਜਾਂ ਤੇ ਕੂੜਾ ਚੁੱਕਣ ਵਾਸਤੇ ਇੱਥੋਂ ਚੁੱਕਿਆ ਜਾਏ ਕਿ ਜਗ੍ਹਾ ਪ੍ਰੋਪਰ ਤੇ ਰੱਖਿਆ ਜਾਏ, ਫੇਰ ਹੈ ਨਾ। ਉਹ ਤੇ ਕੋਈ ਇਹਨਾਂ ਕੋਲ ਕੰਮ ਹੋਇਆ ਨਹੀਂ ਸਕਿਆ ਇਹੋ ਜਿਹਾ ਪੂਰਾ। ਇਹਦੇ ਨਾਲ ਬਿਮਾਰੀ ਫੈਲਣੀ ਹੈ।
ਠੀਕ ਹੈ।
ਠੀਕ, thank you ਜੀ।
ਜੈ ਸ਼੍ਰੀ ਰਾਮ। ਮੈਂ ਰਮੇਸ਼ ਨਈਅਰ, ਸੀਨੀਅਰ ਉਪ ਪ੍ਰਮੁੱਖ ਪੰਜਾਬ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ। ਅੱਜ ਜਿਹੜਾ ਮਸਲੇ ਤੇ ਆਪਾਂ ਬੋਲਣ ਡਏ ਆ ਕਿ ਬਟਾਲਾ ਸ਼ਹਿਰ ਜਿਹੜਾ ਵਾ ਕੂੜੇ ਦੇ ਢੇਰ ਤੇ ਨਹੀਂ ਖੜਾ ਤੇ ਢੇਰ ਹੀ ਲੱਗੇ ਆ ਥਾਂ ਥਾਂ ਦੇ ਉੱਪਰ ਬਟਾਲੇ ਦੇ ਵਿੱਚ। ਮਤਲਬ ਇਹਦਾ ਨਾਲ ਮੇਰੇ ਹਿਸਾਬ ਨਾਲ ਲੱਭਦੇ ਸਰਕਾਰ ਜਾਂ ਮਤਲਬ ਜਿਹੜੇ ਕਾਰਪੋਰੇਸ਼ਨ ਲੱਭਦੀ ਆ ਕਿ ਸ਼ਹਿਰ ਵਿੱਚ ਲੋਕ ਬਿਮਾਰ ਹੋਣ ਤੇ ਮੈਡੀਕਲ ਸਟੋਰ ਜਿਹੜੇ ਆ ਕਮਾਉਣ, ਇਹੋ ਜਿਹਾ ਹਾਲ ਜਾਪਦਾ। ਕਿਉਂਕਿ ਲੋਕੀ ਜਿਹੜੇ ਆ ਰੋਣ ਡੇ ਆ, ਕੋਈ ਨਾ ਤਾਂ ਸਫਾਈ ਵਾਲਾ ਲੱਭਦਾ, ਨਾ ਕੋਈ ਇੱਥੇ ਕੂੜਾ ਚੁੱਕਣ ਵਾਲਾ ਲੱਭਦਾ। ਤੇ ਜੇ ਸਰਕਾਰ ਨੂੰ ਪੁੱਛੋ ਆਪਣੇ ਤੇ ਇਹ ਕਹਿੰਦੇ ਜੀ ਉੱਥੇ ਆਪਣੇ ਕੂੜੇ ਦੀ ਲਾਉਣ ਵਾਸਤੇ ਜਗ੍ਹਾ ਨਹੀਂ ਆ, ਤੇ ਜੇ ਜਗ੍ਹਾ ਹੈਗੀ ਆ ਤੇ ਉੱਥੇ ਇਹ ਲਾਉਂਦੇ ਨਹੀਂ ਜਾ ਕੇ।
ਕਿਹਦੀ ਕਮੀ ਗਿਣੋਗੇ ਤੁਸੀਂ, ਕਾਰਪੋਰੇਸ਼ਨ ਦੀ ਕਿ ਪੰਜਾਬ ਸਰਕਾਰ ਦੀ?
ਦੋਵਾਂ ਦੀ, ਇੱਕ ਥਾਂ ਥੋੜ੍ਹੀ ਕਸੂਰ, ਕਸੂਰ ਤਾਂ ਦੋਵਾਂ ਦਾ ਹੀ ਆ। ਇਹ ਉਹਦੇ ਆਪਣੇ ਕਾਰਪੋਰੇਸ਼ਨ ਜਿਹੜੀ ਆ ਸਰਕਾਰ ਦੇ ਉੱਪਰ ਸੁੱਟੀ ਜਾਂਦੀ ਆ ਤੇ ਉਹ ਜਿਹੜੇ ਆ ਕਾਰਪੋਰੇਸ਼ਨ ਤੇ ਸੁੱਟੀ ਜਾਂਦੇ ਆ। ਇਹੋ ਜਿਹਾ ਹਾਲ ਆ ਲੋਕਾਂ ਦਾ। ਤੇ ਮਰਨ ਜਿਹੜੇ ਲੋਕ ਡੇ ਆ, ਕੋਈ ਸਫਾਈ ਕਰਮਚਾਰੀ ਜਿਹੜੀ ਆ ਸ਼ਹਿਰ 'ਚ ਜਾ ਕੇ ਝਾਤੀ ਮਾਰੋ, ਗਲੀਆਂ ਨਾਲੀਆਂ ਉੱਦਾਂ ਹੀ ਭਰੀਆਂ ਪਈਆਂ।
ਪੂਰਾ ਕੂੜੇ ਦਾ ਢੇਰ।
ਮੈਂ ਕਿਹਾ ਬਿਲਕੁਲ ਢੇਰ ਹੀ ਲੱਗੇ ਆ, ਬਟਾਲਾ ਸ਼ਹਿਰ ਹੀ ਕੂੜੇ ਦੇ ਢੇਰ ਤੇ ਬੈਠਾ ਵਾ।